ਅਸਲ ਵਿੱਚ ਬੰਦੇ ਦਾ ਮਨ ਸ਼ੇਰ ਹੁੰਦਾ ਸਤਿਗੁਰੂ ਇਸ ਮਨ ਦੀ ਖਰਾਕ ਦਿੰਦੇ ਨੇ ਇਹ ਸਾਡੀ ਕੌਮੀ ਬਦਕਿਸਮਤੀ ਹੈ ਕਿਸੇ ਸਮੇਂ ਸਾਡੀ ਮਰਜ਼ਾਦਾ ਸੀ ਪਹਿਲੇ ਪੰਗਤ ਪਾਛੇ ਸੰਗਤ ਹੁਣ ਸਾਨੂੰ ਬਦਲਣੀ ਪੈਗੀ ਸਾਡੀ ਬਹੁਤੀ ਸੰਗਤ ਜਿਹੜੀ ਹੈ ਉਹ ਪ੍ਰਸ਼ਾਦਾਸ਼ਕ ਕੇ ਭੱਜ ਜਾਂਦੀ ਹੈ ਡਰਿਆ ਹੋਇਆ ਸਮਾਜ ਕਈਆਂ ਥਾਂ ਤੋਂ ਉਤੋਂ ਨਿੱਕੇ ਨਿੱਕੇ ਓਟ ਆਸਰੇ ਲੱਭਦਾ ਗੁਰੂ ਨਾਨਕ ਪਾਤਸ਼ਾਹ ਮਹਾਰਾਜੀ ਨੇ ਭਾਰਤੀਆਂ ਦੀ ਸੋਚ ਨੂੰ ਅੰਕਿਤ ਕੀਤਾ ਤੰਤ ਮੰਤ ਪਖੰਡ ਨਾ ਜਾਣਾ ਰਾਮ ਰਿਦੈ ਮਨ ਮੰਨਿਆ ਜੰਤਰ ਮੰਤਰ ਤੰਤਰ ਜਿਹਨੂੰ ਲੋਕ ਕਾਲਾ ਇਲਮ ਕਹਿੰਦੇ ਸਨ ਸਤਿਗੁਰੂ ਕਹਿੰਦੇ ਪਖੰਡ ਕਰਮ ਇਹ ਬੰਦੇ ਨੂੰ ਕਿਸੇ ਸਿਰੇ ਨਹੀਂ ਲੱਗਣ ਦਿੰਦੀਆਂ ਔਰ ਬੰਦਾ ਕਦੀ ਕਬਰ ਮੰਨਦਾ ਕਦੀ ਮੜੀ ਮੰਨਦਾ ਕਦੀ ਦਿਨਾਂ ਦਿਹਾਰਾਂ ਦੇ ਭਰਮਾਂ 'ਚ ਪੈਂਦਾ ਸਤਿਗੁਰਾਂ ਨੇ ਇਹ ਵੀ ਕਿਹਾ ਕਿ ਜਿਹੜਾ ਇਹ ਦਿਨ ਦਿਹਾਰ ਦੀ માનਸਿਕਤਾ ਹੈ ਆਹ ਦਿਨ ਚੰਗਾ ਹੈ ਆਹ ਦਿਨ ਬੁਰਾ ਹੈ ਇਹ ਇੱਕ ਮਾਨਸਿਕ ਕਮਜ਼ੋਰੀ ਹੈ ਔਰ ਇੱਕ ਬਹੁਤ ਵੱਡੀ ਸਮਾਜਿਕ ਸਮੱਸਿਆ ਹੈ ਸਤਿਗੁਰੂ ਕਹਿੰਦੇ ਨਹੀਂ ਜਿਹੜਾ ਗਿਆਨ ਆ ਜਿਹੜੀ ਅਕਲ ਆ ਸਮਾਜ ਨੂੰ ਹਮੇਸ਼ਾ ਉਹ ਬਦਲਦੀ ਹੁੰਦੀ ਹੈ ਜਿਹੜੀ ਵੇਖਾ ਵੇਖੀ ਹੁੰਦੀ ਹੈ ਉਹ ਤਾਂ ਹਰ ਦੁਆਰ ਵਾਲੇ ਵੀ ਪਾਣੀ ਛੱਟੀ ਜਾਂਦੇ ਸਨ ਇੱਕ ਆ ਖਾਸ ਦਸ਼ਾ ਵਿੱਚ ਉਹ ਦੀਵੇ ਬਾਲਣ ਵਾਲੇ ਵੀ ਫਿਰਦੇ ਸਨ ਟੈਗੋਰ ਨੂੰ ਕਿਸੇ ਨੇ ਕਿਹਾ ਸੀ ਤੁਸੀਂ ਰਾਸ਼ਟਰੀ ਗੀਤ ਲਿਖਿਆ ਜਨ ਗਣ ਮਨ ਅਦੀਨਾਇਕ ਜੈ ਹੈ ਕਦੀ ਅੰਤਰਰਾਸ਼ਟਰੀ ਗੀਤ ਲਿਖੋਗੇ ਕਹਿੰਦੇ ਮੈਂ ਨਹੀਂ ਲਿਖ ਸਕਾਂਗਾ ਕਿਉਂਕਿ ਗੁਰੂ ਨਾਨਕ ਪਾਸ਼ਾ ਜੀ ਲਿਖ ਕੇ ਨੇ ਦਿਲ ਕਿਸੇ ਦਾ ਸ਼ੇਰ ਨਹੀਂ ਹੁੰਦਾ ਦਿਲ ਕੇਵਲ ਬਲੱਡ ਨੂੰ ਪੰਪ ਕਰਦਾ ਬੰਦੇ ਦਾ ਮਨ ਸ਼ੇਰ ਹੁੰਦਾ ਗੁਰੂ ਸਾਹਿਬਾਂ ਨੇ ਜਾਗਰਤੀ ਦਿੱਤੀ ਮਨ ਜੀਤੈ ਜਗ ਜੀਤ ਮਨ ਜਿੱਤੋਂਗੇ ਜਗ ਜਿੱਤਿਆ ਜਾਏਗਾ ਮਨ ਕੀ ਹੈ ਜੋ ਸਾਡੇ ਫੁਰਨੇ ਨੇ ਜੋ ਸਾਡੇ ਵਿਚਾਰ ਨੇ ਜੋ ਸਾਡੇ ਸੰਕਲਪ ਨੇ ਜੋ ਸਾਡੇ ਵਿਕਲਪ ਨੇ ਉਹ ਸਾਡਾ ਮਨ ਹੈ ਅਸਲ ਵਿੱਚ ਬੰਦੇ ਦਾ ਮਨ ਸ਼ੇਰ ਹੁੰਦਾ ਸਤਗੁਰੂ ਇਸ ਮਨ ਦੀ ਖਰਾਕ ਦਿੰਦੇ ਨੇ ਇਹ ਸਾਡੀ ਕੌਮੀ ਬਦਕਿਸਮਤੀ ਹੈ ਕਿਸੇ ਸਮੇਂ ਸਾਡੀ ਮਰਜ਼ਾਦਾ ਸੀ ਪਹਿਲੇ ਪੰਗਤ ਪਾਛਾ ਸੰਗਤ ਹੁਣ ਸਾਨੂੰ ਬਦਲਣੀ ਪੈਗੀ ਸਾਡੀ ਬਹੁਤੀ ਸੰਗਤ ਜਿਹੜੀ ਹੈ ਉਹ ਪ੍ਰਸ਼ਾਦਾ ਛੱਕ ਕੇ ਭੱਜ ਜਾਂਦੀ ਹੈ ਹੁਣ ਅਸੀਂ ਪਹਿਲਾਂ ਸੰਗਤ ਕਰਦੇ ਆਂ ਫੇਰ ਪੰਗਤ ਬੜੇ ਸੰਗ ਦਿਲ ਨਾਲ ਖੋਲਦੇ ਆਂ ਵੀ 2:30 ਵਜੇ ਲੰਗਰ ਖੁਰੂ ਹੋਏਗਾ ਕਿਉਂਕਿ ਅਸੀਂ ਜਿਹੜੀ ਮੰਨ ਦੀ ਸ਼ਕਤੀ ਆ ਜਿਹੜੀ ਮੰਨ ਦੀ ਖਰਾਕ ਆ ਉਹਦੇ ਨਾਲੋਂ ਸਮਾਜ ਟੁੱਟਦਾ ਜਾ ਰਿਹਾ ਔਰ ਜਿਹੜਾ ਮੰਨ ਦੀ ਸ਼ਕਤੀ ਲਈ ਖਾਏਗਾ ਤਾਂ ਸ਼ਬਦ ਕਿਉਂਕਿ ਸਾਡਾ ਗੁਰੂ ਹੈ ਸ਼ਬਦ ਗੁਰੂ ਸੁਰਤ ਤੋਂ ਚੇਲਾ ਸ਼ਬਦ ਵਿਚਾਰ ਵੀ ਹੈ ਸ਼ਬਦ ਸ਼ਕਤੀ ਹੈ ਸ਼ਬਦ ਆਤਮ ਵਿਸ਼ਵਾਸ ਹੈ ਸ਼ਬਦ ਗੋਸ਼ਟੀ ਹੈ ਸ਼ਬਦ ਸਾਡਾ ਗੁਰੂ ਹੈ ਸ਼ਬਦ ਰੋਹਾਨੀਅਤ ਹੈ ਸ਼ਬਦ ਅਧਿਆਤਮਕਤਾ ਹੈ ਸ਼ਬਦ ਸਾਡੀ ਉਚਤਾ ਹੈ ਸ਼ਬਦ ਸਾਡੀ ਬૌਧਿਕਤਾ ਹੈ ਸ਼ਬਦ ਸਮਾਜ ਸ਼ਾਸਤਰ ਹੈ ਸਮਾਜ ਸਾਡੀ ਆਰਥਿਕਤਾ ਨਾਲ ਜੁੜਿਆ ਹੈ ਸਮਾਜ ਸਾਡੀ ਰਾਜਨੀਤੀ ਨਾਲ ਜੁੜਿਆ ਹੈ ਸ਼ਬਦ ਸਦਾ ਅੰਗ ਸੰਗੇ ਹੈ ਤਾਂ ਇਹ ਜਿਹੜੀ ਸ਼ਬਦ ਦੀ ਵਾਰ-ਵਾਰ ਪ੍ਰੇਰਣਾ ਹੈ ਸਤਿਗੁਰਾਂ ਦੀ ਔਰ ਮਨ ਦੀ ਸ਼ਕਤੀ ਦੀ ਪ੍ਰੇਰਣਾ ਹੈ ਸਮਾਜ ਡਰਦਾ ਹੈ ਡਰਿਆ ਹੋਇਆ ਸਮਾਜ ਕਈਆਂ ਥਾਂ ਦੇ ਉੱਤੋਂ ਨਿੱਕੇ ਨਿੱਕੇ ਓਟ ਆਸਰੇ ਲੱਭਦਾ ਹੈ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨੇ ਭਾਰਤੀਆਂ ਦੀ ਸੋਚ ਨੂੰ ਅੰਕਿਤ ਕੀਤਾ ਤੰਤ ਮੰਤ ਪਖੰਡ ਨਾ ਜਾਣਾ ਰਾਮ ਰਿਦੈ ਮਨ ਮੰਨਿਆ ਜੰਤਰ ਮੰਤਰ ਤੰਤਰ ਜਿਹਨੂੰ ਲੋਕ ਕਾਲਾ ਏਲਮ ਕਹਿੰਦੇ ਸਨ ਸਤਿਗੁਰੂ ਕਹਿੰਦੇ ਪਖੰਡ ਕਰਮ ਹੈ ਅੱਜ ਕਿੰਵੀਂ ਸਦੀ ਦੇਖ ਲਓ ਜਗਾ ਜਗਾ ਤੇ ਕਵਰਾ ਮੜੀਆਂ ਧਾਗੇ ਤਵੀਤ ਟੂਨੇ ਟਾਮਣ ਔਰ ਸ਼ਾਮ ਨੂੰ ਜਿੰਨੇ ਚੈਨਲਾਂ ਦੇ ਉੱਤੇ ਇਸ ਤਰ੍ਹਾਂ ਦਾ ਪ੍ਰਚਾਰ ਹੁੰਦਾ ਹੈ ਇਹ ਅਸਲ ਵਿੱਚ ਇਹ ਜਾਗਰਤੀ ਦਾ ਮੰਤਰ ਹੈ ਕਿ ਜਦੋਂ ਸਮਾਜ ਜਿਹੜਾ ਗਿਆਨਹੀਣ ਅਗਿਆਨ ਪੂਜਾ ਗੁਰੂ ਨਾਨਕ ਪਾਸ਼ਾ ਮਹਾਰਾਜ ਜੀ ਦਾ ਸ਼ਬਦ ਹੈ ਕਿ ਗਿਆਨਹੀਣਾ ਸਮਾਜ ਅਗਿਆਨੀਆਂ ਵਾਲੀ ਪੂਜਾ ਕਰਦਾ ਅੰਧ ਵਰਤਾਰਾ ਪਾਉ ਦੂਜਾ ਜਦੋਂ ਅੰਧਾ ਵਰਤਾਰਾ ਹੋਵੇ ਉਦੋਂ ਦੂਜੇ ਪਾਏ ਵਿੱਚ ਸਮਾਜ ਜਾਂਦਾ ਇਸ ਲਈ ਸਤਗੁਰਾਂ ਨੇ ਸचेत ਕੀਤਾ ਦੁਬਦਾ ਨਾ ਪੜੋਂ ਹਰਬਨ ਹੋਰ ਨਾ ਪੂਜੋ ਮੜੇ ਮਸਾਨ ਨਾ ਜਾਈ ਤ੍ਰਿਸ਼ਨਾ ਰਾਚ ਨਾ ਪਰ ਕਰ ਜਾਵਾ ਤ੍ਰਿਸ਼ਨਾ ਨਾਮ ਬਜਾਈ ਉੱਥੇ ਨਾਮ ਸ਼ਬਦ ਰੂਪ ਵਿੱਚ ਆਉਂਦਾ ਕਿ ਜਿਹੜੀਆਂ ਦੋ ਪਿਧਾਂ ਹੁੰਦੀਆਂ ਇਹ ਬੰਦੇ ਨੂੰ ਕਿਸੇ ਸਿਰੇ ਨਹੀਂ ਲੱਗਣ ਦਿੰਦੀਆਂ ਔਰ ਬੰਦਾ ਕਦੀ ਕਬਰ ਮੰਨਦਾ ਕਦੀ ਮੜੀ ਮੰਨਦਾ ਕਦੀ ਦਿਨਾਂ ਦਿਹਾਰਾਂ ਦੇ ਭਰਮਾਂ 'ਚ ਪੈਂਦਾ ਸਤਿਗੁਰਾਂ ਨੇ ਇਹ ਵੀ ਕਿਹਾ ਕਿ ਜਿਹੜਾ ਇਹ ਦਿਨ ਦਿਹਾਰ ਦੀ ਮਾਨਸਿਕਤਾ ਹੈ ਆਹ ਦਿਨ ਚੰਗਾ ਹੈ ਆਹ ਦਿਨ ਬੁਰਾ ਹੈ ਇਹ ਇੱਕ ਮਾਨਸਿਕ ਕਮਜ਼ੋਰੀ ਹੈ ਔਰ ਇੱਕ ਬਹੁਤ ਵੱਡੀ ਸਮਾਜਿਕ ਸਮੱਸਿਆ ਹੈ ਮੈਂ ਆਪਣੇ ਸਬਜੈਕਟ ਤੋਂ ਬਾਹਰ ਨਾ ਜਾਵਾਂ ਸ਼ਨੀਵਾਰ ਕੱਲੇ ਪੰਜਾਬ ਦੇ ਵਿੱਚ ਪੰਜਾਬ ਦੇ 157 ਸ਼ਹਿਰ ਕਸਬੇ ਨੇ 12729 ਪਿੰਡ ਨੇ 2 ਕਰੋੜ 78 ਲੱਖ ਵਾਦੀ ਹੈ 157 ਸ਼ਹਿਰਾਂ ਵਿੱਚ 95 ਕਰੋੜ ਦਾ ਨਿੰਬੂ ਤੇ ਹਰੀਆਂ ਮਿਰਚਾਂ ਦਾ ਪਖੰਡ ਕਰਮ ਚੱਲ ਰਿਹਾ ਇਹ 21ਵੀਂ ਸਦੀ ਦੀ ਮੂੰਹ ਬੋਲਦੀ ਤਸਵੀਰ ਹੈ ਕਾਰਨ ਕਿਤਨਾ ਕਿਤੇ ਕੋਈ ਸਮੱਸਿਆ ਹੈ ਨਾਨਕ ਦੁਖੀਆ ਸਭ ਸੰਸਾਰ ਬੰਦੇ ਕੋਲੇ ਦੁੱਖ ਤਾਂ ਹੈ ਪਰ ਦੁੱਖਾਂ ਲਈ ਜਿਹੜਾ ਉਹ ਮਸਨੂਈ ਇਲਾਜ ਲੱਭਦਾ ਉਹਦਾ ਇਲਾਜ ਹੋ ਨਹੀਂ ਰਿਹਾ ਪਰ ਉਹਦੇ ਪਿੱਛੇ ਇੱਕ ਸ਼ੋਸ਼ਣ ਕਰਨ ਵਾਲੀ ਜਮਾਤ ਆ ਕੇ ਖੜੀ ਹੋ ਜਾਂਦੀ ਹੈ ਉਸੇ ਨੂੰ ਗੁਰੂ ਸਾਹਿਬ ਨੇ ਕਿਹਾ ਅਕਲੀ ਸਹਿਬ ਸੇਵੀ ਹੈ ਅਕਲੀ ਪਾਈ ਹੈ ਮਾਨ ਅਕਲੀ ਪੜ ਕੇ 부ਝੀ ਹੈ ਅਕਲੀ ਕੀਚੇਦਾਨ ਇੱਕ ਹੁੰਦਾ ਇਲਮ ਇੱਕ ਹੁੰਦੀ ਅਕਲ ਊੜਾ ਊਠ ਏ ਫਾਰ ਇਲਮ ਕਾਫਰ ਕਲਮ ਏ ਫਾਰ ਐਪਲ ਇਹ ਇਲਮ ਹੈ ਇਲਮ ਦੀ ਇੱਕ ਸੀਮਾ ਹੁੰਦੀ ਹੈ ਸਾਡੇ ਕੋਲੇ ਇਲਮ ਦੀਨ ਬਹੁਤ ਨੇ ਅਕਲ ਇਕ ਲਹਿਰਾਵਿਸ਼ਾ ਹੈਗਾ ਊਠ ਬਾਰੇ 50 ਸਵਾਲ ਹੋਰ ਨੇ ਏ ਫਰ ਐਪਲ ਬਾਰੇ 50 ਸਵਾਲ ਹੋਰ ਨੇ ਕਾ ਫਰ ਕਲਮ ਬਾਰੇ 20 ਸਵਾਲ ਹੋਰ ਨੇ ਉਹ ਸਵਾਲ ਮਨੁੱਖ ਕਦੀ ਚਿੰਤਨ ਵਿੱਚ ਨਹੀਂ ਲੈਂਦਾ ਇਸ ਲਈ ਸਤਿਗੁਰੂ ਨੂੰ ਕਿਹਾ ਕਿ ਜਿਹੜੇ ਇਲਮਦੀਨ ਨੇ ਇਹ ਤਾਂ ਊਠ ਲੱਦੀ ਫਿਰਦੇ ਨੇ ਕਿਤਾਬਾਂ ਦੇ ਬਹਿਸ ਕਰਨ ਵਾਸਤੇ ਆਉਂਦੇ ਨੇ ਸਤਿਗੁਰੂ ਕਹਿੰਦੇ ਨਹੀਂ ਜਿਹੜਾ ਗਿਆਨ ਆ ਜਿਹੜੀ ਅਕਲ ਆ ਸਮਾਜ ਨੂੰ ਹਮੇਸ਼ਾ ਉਹ ਬਦਲਦੀ ਹੁੰਦੀ ਹੈ ਜਿਹੜੀ ਵੇਖਾ ਵੇਖੀ ਹੁੰਦੀ ਹੈ ਉਹ ਤਾਂ ਹਰ ਦੁਆਰ ਵਾਲੇ ਵੀ ਪਾਣੀ ਛੱਟੀ ਜਾਂਦੇ ਸਨ ਇੱਕ ਆ ਖਾਸ ਦਿਸ਼ਾ ਵਿੱਚ ਉਹ ਦੀਵੇ ਬਾਲਣ ਵਾਲੇ ਵੀ ਫਿਰਦੇ ਸਨ ਟੈਗੋਰ ਨੂੰ ਕਿਸੇ ਨੇ ਕਿਹਾ ਸੀ ਤੁਸੀਂ ਰਾਸ਼ਟਰੀ ਗੀਤ ਲਿਖਿਆ ਜਨ ਗਣ ਮਨ ਅਦੀ ਨਾਇਕ ਜੈ ਹੈ ਕਦੀ ਅੰਤਰਰਾਸ਼ਟਰੀ ਗੀਤ ਲਿਖੋਗੇ ਕਹਿੰਦੇ ਮੈਂ ਨਹੀਂ ਲਿਖ ਸਕਾਂਗਾ ਕਿਉਂਕਿ ਗੁਰੂ ਨਾਨਕ ਪਾਸ਼ਾ ਜੀ ਲਿਖ ਗਏ ਨੇ ਗगन ਮੈਂ ਥਾਲ ਰਵ ਚੰਦ ਦੀਪਕ ਬਨੇ ਤਾਰਕਾ ਮੰਡਲ ਜਨਕ ਮੋਤੀ ਇਹ ਆਰਤੀ ਸਹਿਜ ਭਾਵੀ ਕੁਦਰਤ ਦੀ ਹੋ ਰਹੀ ਹੈ ਇਦੋਂ ਵੱਡੀ ਕੋਈ ਅੰਤਰਰਾਸ਼ਟਰੀ ਤੌਰ ਦੇ ਉੱਤੇ ਗੀਤ ਹੋ ਵੀ ਨਹੀਂ ਸਕਦਾ ਕਿਸੇ ਨੂੰ ਸਮਝਾਇਆ ਵੀ ਨਹੀਂ ਜਾ ਸਕਦਾ ਇਹਦੇ ਵਿੱਚੇ ਵਾਤਾਵਰਨ ਆ ਜਾਂਦਾ ਵਿੱਚੇ ਸੁਗੰਧੀ ਆ ਜਾਂਦੀ ਹੈ ਵਿੱਚੇ ਸਾਰੇ ਦੁਨੀਆਂ ਦੇ ਸੰਦੇਸ਼ ਆ ਜਾਂਦੇ ਨੇ